ਸਤਿ ਸ਼੍ਰੀ ਅਕਾਲ ਦੋਸਤੋ, ਸਤਿ ਸ਼੍ਰੀ ਅਕਾਲ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਰੋਪੜ ਤੋਂ, ਸਵਰਾਜ ਮਾਜ਼ਦਾ ਫੈਕਟਰੀ ਤੋਂ। ਸਵਰਾਜ ਮਾਜ਼ਦਾ ਫੈਕਟਰੀ ਦੇ ਜੋ ਮਜ਼ਦੂਰ ਨੇ ਕੰਮ ਕਰਨ ਵਾਲੇ, ਉਹਨਾਂ ਵੱਲੋਂ ਫੈਕਟਰੀ ਮਾਲਕਾਂ ਦੇ ਵਿਰੁੱਧ, ਮੈਨੇਜਮੈਂਟ ਦੇ ਵਿਰੁੱਧ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਕੀ ਕਾਰਨ ਹੈ, ਗੱਲਬਾਤ ਕਰਦੇ ਹਾਂ। ਕੋਈ ਮਾੜੀ ਘਟਨਾ ਨਾ ਵਾਪਰੇ, ਇਹਤਿਆਤ ਵਜੋਂ ਪੁਲਿਸ ਬਲ ਵੀ ਤਾਇਨਾਤ ਕੀਤਾ ਗਿਆ ਹੈ ਤੇ ਗੱਲਬਾਤ ਕਰਦੇ ਹਾਂ। ਆਓ ਜੀ, ਸਤਿ ਸ਼੍ਰੀ ਅਕਾਲ ਜੀ। ਕੀ ਮਸਲਾ ਕਰ?
ਮਸਲਾ ਇਹ ਸੀਗਾ ਜੀ, ਥੋੜ੍ਹੇ ਦਿਨ ਪਹਿਲਾਂ ਇਹਨਾਂ ਨੇ ਇੱਕ ਰੂਲ ਰੱਖਿਆ ਸੀਗਾ ਜੀ ਅੰਦਰ ਕਿ ਟੈਂਪਰੇਰੀ ਤੇ ਕੈਜੂਅਲ ਮੁੰਡਾ ਕਿੱਟਾਂ ਨਹੀਂ ਲੈ ਕੇ ਆ ਸਕਦੇ। ਪਰਮਾਨੈਂਟ ਵਰਕਰ ਤੇ ਸਾਡੇ ਸਟਾਫ ਵਾਲੇ ਜਿਹੜੇ ਅੰਦਰ ਮੈਨੇਜਮੈਂਟ ਆ, ਇਹ ਕਿੱਟਾਂ ਲੈ ਕੇ, ਬੈਗ ਲੈ ਕੇ ਆ ਸਕਦੇ ਆ।
ਠੀਕ ਹੈ।
ਕਿਉਂਕਿ ਇਹਨਾਂ ਨੇ ਥੋੜ੍ਹੇ ਦਿਨ ਪਹਿਲਾਂ, ਉਸ ਤੋਂ ਥੋੜ੍ਹੇ ਦਿਨ ਪਹਿਲਾਂ ਇੱਕ ਮੁੰਡੇ ਕੋਲ ਸੈਂਸਰ ਫੜ ਹੋ ਗਏ ਸੀਗੇ ਸਿਕਿਉਰਿਟੀ ਗੇਟ ਤੇ।
ਜੀ।
ਦੇਖੋ ਜੀ, ਇੱਕ ਬੰਦੇ ਕੋਲ ਸੈਂਸਰ ਫੜ ਹੁੰਦਾ, ਹਰ ਕੋਈ ਚੋਰ ਨਹੀਂ ਹੁੰਦਾ ਜੀ।
ਜੀ।
ਕਿਸੇ ਦੇ ਦਿਲ ਦਾ ਨਹੀਂ ਪਤਾ ਕਿਸੇ ਦੇ ਦਿਲ 'ਚ ਕੀ ਚੱਲਦਾ ਪਿਆ।
ਜੀ।
ਇਹਨਾਂ ਨੇ ਉਹ ਰੂਲ ਸਾਡੇ ਤੇ ਲਾਗੂ ਕੀਤਾ, ਇਹਦਾ ਮਤਲਬ ਅਸੀਂ ਸਾਰੇ ਚੋਰ ਆ ਜੀ।
ਜੀ।
ਇਹ ਕੋਈ ਨਹੀਂ ਹੈ, ਸਾਰੇ ਸਹੀ ਆ ਨਾ ਬੰਦੇ, ਅਸੀਂ ਚੋਰ ਹੋ ਗਏ।
ਜੀ।
ਉਸ ਤੋਂ ਬਾਅਦ ਅਸੀਂ ਆਪਣਾ ਇਕੱਠ ਕੀਤਾ, ਇਕੱਠ ਤੋਂ ਬਾਅਦ ਇਹਨਾਂ ਨੇ ਮੀਟਿੰਗ ਕੀਤੀ।
ਜੀ।
6-7 ਮੁੰਡਿਆਂ ਨੂੰ ਕਿਹਾ ਕਿ ਮੂਹਰੇ ਆਓ, ਸਾਡੇ ਨਾਲ ਮੀਟਿੰਗ ਕਰੋ। ਅਸੀਂ ਮੀਟਿੰਗ ਕਰਨ ਗਏ, ਇਹਨਾਂ ਨੇ ਉਹ ਰੂਲ ਕੈਂਸਲ ਕੀਤਾ। ਫਿਰ ਅਸੀਂ ਮੰਗਾਂ ਰੱਖੀਆਂ ਕਿ ਸਾਡੀਆਂ ਤਨਖਾਹਾਂ ਵਧਾਈਆਂ ਜਾਣ। 10,000 ਰੁਪਇਆ ਤਨਖਾਹ ਦਿੰਦੇ ਆ ਜੀ, 10,000 ਚੋਂ ਬੰਦਾ ਕਿਰਾਇਆ ਭਾੜਾ ਕੱਢ ਕੇ 7,000 ਰੁਪਇਆ ਬਚਦਾ। 7,000 ਨਾਲ ਘਰ ਦਾ ਗੁਜ਼ਾਰਾ ਅੱਜ ਕੱਲ੍ਹ ਦੇ ਟਾਈਮ 'ਤੇ ਨਹੀਂ ਚੱਲ ਸਕਦਾ, ਤੁਹਾਨੂੰ ਵੀ ਪਤਾ ਇਸ ਗੱਲ ਦਾ ਜੀ, ਠੀਕ ਹੈ ਜੀ। ਉਸ ਤੋਂ ਬਾਅਦ ਜਦੋਂ ਅਸੀਂ ਅੰਦਰ ਗਏ ਆ, ਅਸੀਂ ਇਹਨਾਂ ਨਾਲ ਸਪੈਸ਼ਲ ਇਹ ਗੱਲ ਕੀਤੀ ਆ ਕਿ ਜਿਹੜੇ 6 ਬੰਦੇ ਅਸੀਂ ਅੰਦਰ ਆਏ ਆ, 7 ਬੰਦੇ, ਇਹ ਟਾਰਗੇਟ ਕੀਤੇ ਜਾਊਗੇ ਜੀ, ਠੀਕ ਆ ਜੀ। ਇਹਨਾਂ ਨੇ ਜਵਾਬ ਦਿੱਤਾ ਕਿ ਤੁਸੀਂ ਟਾਰਗੇਟ ਨਹੀਂ ਹੋਵੋਗੇ। ਇਹਨਾਂ ਥੋੜ੍ਹੇ ਟਾਈਮ ਦੀ ਗੱਲ ਆ, 10-15 ਦਿਨ ਲੰਘੇ ਆ, ਇਹਨਾਂ ਨੇ ਪਹਿਲੇ ਨੰਬਰ ਤੇ ਮੈਨੂੰ ਬਿਨਾਂ ਰੀਜ਼ਨ ਤੋਂ ਕੱਢ ਦਿੱਤਾ ਜੀ। ਮੈਂ ਪੁੱਛ ਰਿਹਾ, ਮੈਨੂੰ ਰੀਜ਼ਨ ਦੱਸੋ। ਕਦੇ ਕਹਿੰਦੇ ਤੇਰੀ ਛੁੱਟੀਆਂ ਜ਼ਿਆਦੇ ਆ। ਮੈਂ ਕਿਹਾ ਛੁੱਟੀਆਂ ਦੇ ਪ੍ਰੂਫ ਕਢਾ ਲਓ, ਠੀਕ ਆ ਜੀ। ਇਹਨੇ ਬਹਾਨਾ ਕੋਈ ਬਣ ਨਹੀਂ ਰਿਹਾ ਕਿਸੇ ਤਰੀਕੇ ਇਹਨਾਂ ਨੇ ਸਾਨੂੰ ਜਿਹੜੇ ਮੁੰਡੇ ਮੋਹਰੇ ਉਹ ਕੱਢਣੇ ਸ਼ੁਰੂ ਕਰ ਰਹੇ ਆ ਇਹ। ਇਹਨਾਂ ਦਾ ਇਹ ਮਕਸਦ।
ਕਿੰਨੀ ਦੇਰ ਬਾਅਦ ਬ੍ਰੇਕ ਪਾਈ ਜਾਂਦੀ ਹੈ?
ਇੱਥੇ ਬ੍ਰੇਕ ਦਾ ਸਿਸਟਮ ਵੀ ਇਹ ਰੱਖਿਆ ਹੋਇਆ ਕਿ ਕਦੇ 6 ਮਹੀਨੇ, ਕਦੇ 2 ਮਹੀਨੇ ਲਵਾਉਂਦੇ ਆ। ਇਹਨਾਂ ਦਾ ਕੰਮ ਇਹ ਆ।
ਜਿਹੜੇ ਵਰਕਰ ਦੀ ਬ੍ਰੇਕ ਪਾ ਦਿੱਤੀ ਜਾਂਦੀ, ਉਹਨੂੰ ਵਾਪਸ ਡਿਊਟੀ ਤੇ ਬੁਲਾਇਆ ਜਾਂਦਾ?
ਵਾਪਸ ਕਦੇ ਬੁਲਾਉਂਦੇ, ਨਹੀਂ ਤਾਂ ਬੁਲਾਉਣਾ ਹੀ ਨਹੀਂ ਇਹਨਾਂ ਨੇ।
ਸੈਲਰੀ ਪੈਕੇਜ ਕਿਆ ਜੀ?
ਸੈਲਰੀ ਪੈਕੇਜ 10,000, ਕਦੇ 9,000, 9100 ਐਦਾਂ ਦਿੰਦੇ।
ਤੇ ਇਹ ਤੁਹਾਡਾ ਹੁਣ ਕੀ ਹੈ ਜਿਹੜਾ ਤੁਸੀਂ ਮੁਜ਼ਾਹਰੇਬਾਜ਼ੀ ਕਰ ਰਹੇ ਹੋ, ਰੋਡ ਜਾਮ ਕਰਨਾ, ਕਦੋਂ ਤੱਕ ਹੈ ਇਹ?
ਇਹ ਕਦੋਂ ਤੋਂ, ਜਦੋਂ ਤੱਕ ਸਾਡੀਆਂ ਮੰਗਾਂ ਨਹੀਂ ਪੂਰੀਆਂ ਕਰਦੇ, ਅਸੀਂ ਇੱਥੇ ਹੀ ਆਪਣਾ ਸ਼ਾਂਤੀਪੂਰਵਕ ਢੰਗ ਨਾਲ ਬੈਠੇ ਰਵਾਂਗੇ, ਆਪਣਾ ਧਰਨੇ ਤੇ ਰਵਾਂਗੇ।
ਨਾਅਰੇਬਾਜ਼ੀ ਕਰਦੇ ਰਹਾਂਗੇ।
ਬਿਲਕੁਲ ਜੀ, ਬਿਲਕੁਲ।
ਹਾਂਜੀ ਸਰਦਾਰ ਜੀ।
ਤੇ ਆਪਣਾ ਇਹਨਾਂ ਨੇ ਕੱਲ੍ਹ ਹੀ ਸਾਨੂੰ ਰਾਤ ਤੋਂ ਫੋਨ ਆ ਰਹੇ ਆ।
ਜੀ।
ਅਸੀਂ ਆਪਣਾ ਹੱਕ ਵੀ ਨਹੀਂ ਮੰਗ ਸਕਦੇ, ਸਾਨੂੰ ਧਮਕੀਆਂ ਦੇ ਰਹੇ ਆ।
ਫੋਨ ਤੋਂ।
ਸਾਨੂੰ ਧਮਕੀਆਂ ਦੇ ਰਹੇ ਆ, ਕਹਿੰਦੇ ਤੁਹਾਡੀ ਇੱਥੇ ਹੀ ਜੋਗੇ ਰਹਿ ਜਾਓਗੇ, ਤੁਸੀਂ ਐਂ ਕਰੋਗੇ, ਉਹ ਕਰੋਗੇ, ਸਾਨੂੰ ਐਂ ਬੋਲ ਰਹੇ ਆ ਬਾਹਰੋਂ।
ਇੱਥੇ ਜੋਗੇ ਰਹਿ ਜਾਓਗੇ ਮਤਲਬ?
ਮਤਲਬ ਵੀ ਤੁਸੀਂ ਕਰ ਨਹੀਂ ਸਕਦੇ ਜੀ ਅੱਗੇ। ਅਸੀਂ ਤੁਹਾਡੇ ਪਤਾ ਨਹੀਂ ਕਿਆ ਸਾਨੂੰ ਕਾਰਵਾਈ ਕਰੂਗਾ, ਕਿਆ ਨਹੀਂ, ਇਹ ਡਰਾਵੇ ਦੇ ਰਹੇ ਆ ਰਾਤ ਨੂੰ ਫੋਨ ਕਰ ਕਰਕੇ ਜੀ ਸਾਨੂੰ।
ਵੀ ਦੱਸੋ, ਅਸੀਂ ਆਪਣਾ ਹੱਕ ਵੀ ਨਹੀਂ ਮੰਗ ਸਕਦੇ?
ਕਿੰਨਾ ਮੁਲਾਜ਼ਮ ਕੰਮ ਕਰਦਾ ਹੈ ਇੱਥੇ ਸਵਰਾਜ ਮਾਜ਼ਦਾ 'ਚ?
ਆਪਣਾ 750 200 ਦੇ ਬੰਦਾ ਜਿਹੜਾ ਸਾਡਾ ਕੱਚਾ ਜਿਹੜਾ ਬੰਦਾ ਕੰਮ ਕਰ ਰਿਹਾ ਜੀ ਇੱਥੇ, ਇਹਨਾਂ ਦੇ ਸਿਰ ਪਰ ਹੀ ਚੱਲਦਾ। ਪੱਕੇ ਬੰਦੇ ਦਾ ਕੰਮ ਹੱਥ ਲਾ ਕੇ ਰਾਜੀ ਨਹੀਂ ਹੋਏ।
ਇੱਕ ਥੋੜੀ ਜਿਹੀ ਜਾਣਕਾਰੀ ਮੈਨੂੰ ਇਹ ਮਿਲ ਰਹੀ ਹੈ ਕਿ ਮਹਿੰਦਰਾ ਵਾਲਿਆਂ ਦਾ ਵੀ ਕੋਈ ਚੱਕਰ ਹੈ ਵੀ ਆ ਰਹੇ ਨੇ, ਕੁਝ ਹਿੱਸਾ ਪਾ ਰਹੇ ਨੇ ਇਸ ਤਰ੍ਹਾਂ ਦਾ।
ਸ਼ੇਅਰ ਉਹਨਾਂ ਦੇ ਪਏ ਆ ਜੀ ਇੱਥੇ। ਤੇ ਉਹਨਾਂ ਦੀ ਵੀ ਅੱਜ ਸ਼ਾਇਦ ਮੀਟਿੰਗ ਆ, ਪਤਾ ਨਹੀਂ ਇਹਨਾਂ ਦੀ ਹੈਗੀ ਅੱਜ। ਤੇ ਇਹਨਾਂ ਨੂੰ ਇੰਨਾ ਖੋਫ ਹੋਇਆ ਵੀ ਅੱਜ ਸਵੇਰੇ ਸਾਜਰੇ 5-6 ਵਜੇ ਇਹਨਾਂ ਨੇ ਗੱਡੀਆਂ ਪੰਜ ਪਹਿਲਾਂ ਪੁਲਿਸ ਦੀਆਂ ਲਿਆ ਕੇ ਤੈਨਾਤ ਕਰਤੀਆਂ, ਪਤਾ ਨਹੀਂ ਕਿੱਦਾਂ ਕਰੀ। ਅਸੀਂ ਦੱਸੋ ਕੋਈ ਅੱਤਵਾਦੀ ਜਾ ਕੇ ਕੋਈ ਹਮਲਾ ਕਰੇਗਾ, ਕਰਿਆ? ਅਸੀਂ ਤਾਂ ਆਪਣੇ ਸ਼ਾਂਤਮਈ ਬੈਠੇ ਹੋਣੇ ਕੰਮ ਕਰ ਰਹੇ, ਇੱਥੇ ਕਰ ਰਹੇ ਹਾਂ।
ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ ਰੋਪੜ ਤੋਂ, ਸਵਰਾਜ ਮਾਜ਼ਦਾ ਫੈਕਟਰੀ ਤੋਂ। ਇੱਧਰ ਭਾਰੀ ਪੁਲਿਸ ਬਲ ਵੀ ਤਾਇਨਾਤ ਕੀਤਾ ਗਿਆ, ਹੋਰ ਅਫਸਰ ਵੀ ਖੜੇ ਨੇ। ਇਹਨਾਂ ਦੀਆਂ ਜੋ ਮੰਗਾਂ ਨੇ ਇਹ ਨੇ ਕਿ 6 ਮਹੀਨੇ ਬਾਅਦ ਇਹਨਾਂ ਨੂੰ ਬ੍ਰੇਕ ਪਾ ਦਿੱਤੀ ਜਾਂਦੀ ਹੈ, ਸੈਲਰੀਆਂ 8-8, 9 ਹਜ਼ਾਰ ਤੇ ਕੰਮ ਕਰ ਰਹੇ ਨੇ। ਇਹ ਦੇਖੋ, ਇੱਧਰ ਮੁਜ਼ਾਹਰੇਬਾਜ਼ੀ ਕੀਤੀ ਜਾ ਰਹੀ ਹੈ। ਤੁਹਾਡੇ ਨਾਲ ਅਸੀਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਸਵਰਾਜ ਮਾਜ਼ਦਾ ਫੈਕਟਰੀ ਰੋਪੜ ਤੋਂ। ਇਹਨਾਂ ਦੀ ਮੰਗ ਹੈ ਕਿ ਸਾਨੂੰ ਪੱਕੇ ਕੀਤਾ ਜਾਵੇ, ਜੇਕਰ ਪੱਕੇ ਨਹੀਂ ਕਰਨਾ ਤਾਂ ਸਾਡੀਆਂ ਸੈਲਰੀਆਂ ਵਧਾਈਆਂ ਜਾਣ, ਕਿਉਂਕਿ ਜ਼ਮਾਨਾ ਇਹ ਹੈ ਕਿ 8-9 ਹਜ਼ਾਰ ਦੇ ਵਿੱਚ ਪਰਿਵਾਰ ਪਾਲਣੇ ਬੜੀ ਮੁਸ਼ਕਲ ਦੀ ਸਥਿਤੀ ਵਾਲੀ ਗੱਲ ਹੈ। ਤੇ ਇਹਨਾਂ ਵੱਲੋਂ ਰੋਪੜ ਜੋ ਫੈਕਟਰੀ ਹੈ, ਸਾਹਮਣੇ ਜਿਹੜਾ ਰੋਡ ਜਾਂਦਾ ਹੈ ਇੱਥੋਂ, ਇੱਥੇ ਮੁਜ਼ਾਹਰੇਬਾਜ਼ੀ ਕੀਤੀ ਜਾ ਰਹੀ ਹੈ ਤੇ ਕਹਿ ਰਹੇ ਨੇ ਕਿ ਜਦੋਂ ਤੱਕ ਸਾਡੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ, ਅਸੀਂ ਇੱਥੇ ਇਸੇ ਤਰ੍ਹਾਂ ਮੁਜ਼ਾਹਰੇਬਾਜ਼ੀ ਕਰਦੇ ਰਹਾਂਗੇ। ਤਸਵੀਰਾਂ ਤੁਹਾਡੇ ਕੋਲ ਸਾਂਝੀਆਂ ਕਰ ਰਹੇ ਹਾਂ। ਭਾਰੀ ਪੁਲਿਸ ਬਲ ਤਾਇਨਾਤ ਸਵਰਾਜ ਮਾਜ਼ਦਾ ਫੈਕਟਰੀ ਦੇ ਵਿੱਚ ਕੰਮ ਕਰਨ ਵਾਲੇ ਮਜ਼ਦੂਰ, ਵਰਕਰ, ਵੈਲਡਰ, ਡਰਾਈਵਰ ਤੇ ਸਾਰੇ ਨੇ। ਇੱਧਰ ਜਦੋਂ ਕੋਈ ਮੈਨੇਜਮੈਂਟ ਦੀ ਗੱਡੀ ਆਉਂਦੀ ਹੈ ਤੇ ਇਹਨਾਂ ਨੂੰ ਨਾਅਰੇਬਾਜ਼ੀ ਕੀਤੀ ਜਾਂਦੀ ਹੈ। ਦੇਖੋ, ਅਫਸਰ ਜਾ ਰਹੇ ਨੇ, ਡਿਊਟੀ ਦਾ ਟਾਈਮ ਹੈ, ਜਦੋਂ ਵੀ ਕੋਈ ਅਫਸਰ ਗੱਡੀ ਦੇ ਵਿੱਚ ਆਉਂਦਾ ਤਾਂ ਇਹਨਾਂ ਵੱਲੋਂ ਮੁਜ਼ਾਹਰੇਬਾਜ਼ੀ ਕੀਤੀ ਜਾਂਦੀ ਹੈ। ਮਸਲਾ 6 ਮਹੀਨੇ ਬਾਅਦ ਬ੍ਰੇਕ ਨਾ ਪਾਈ ਜਾਵੇ, ਸੈਲਰੀਆਂ ਵਧਾਈਆਂ ਜਾਣ, 7-7 ਹਜ਼ਾਰ ਰੁਪਇਆ ਸੈਲਰੀ ਹੈ। ਸਵਰਾਜ ਮਾਜ਼ਦਾ ਫੈਕਟਰੀ, ਜਿੱਥੇ ਬੱਸਾਂ ਤੇ ਗੱਡੀਆਂ ਬਣਾਈਆਂ ਜਾਂਦੀਆਂ ਨੇ। ਆਸਰੋਂ ਪੁਲਿਸ ਦੇ ਮੁਲਾਜ਼ਮ, ਬਲਾਚੌਰ ਚੌਂਕੀ ਦੇ ਪੁਲਿਸ ਮੁਲਾਜ਼ਮ, ਭਾਰੀ ਪੁਲਿਸ ਬਲ ਵੀ ਤਾਇਨਾਤ ਕੀਤਾ ਗਿਆ ਹੈ। ਅਣਮਿੱਥੇ ਸਮੇਂ ਲਈ ਇਹਨਾਂ ਵੱਲੋਂ ਜਾਮ ਵਰਗੀ ਸਥਿਤੀ ਪੈਦਾ ਕਰ ਦਿੱਤੀ ਗਈ ਹੈ। ਮੈਂ ਤੁਹਾਡਾ ਦੋਸਤ ਹਰਵਿੰਦਰ, ਰੋਪੜ ਤੋਂ।